Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਜਿਸ ਤਰ੍ਹਾਂ ਆਮ ਆਦਮੀ ਪਾਰਟੀ ਹੋਂਦ ਦੇ ਵਿੱਚ ਆਉਂਦੀ ਏ ਤੇ ਲੋਕਾਂ ਦੇ ਨਾਲ ਵਾਅਦੇ ਕਰਦੀ ਏ, ਤੇ ਉਸੇ ਤਰ੍ਹਾਂ ਆਪਣੇ ਵਰਕਰਾਂ ਦੇ ਨਾਲ ਵੀ ਉਹਨਾਂ ਨੇ ਵਾਅਦੇ ਕੀਤੇ ਹੁੰਦੇ ਸੀ। ਅੱਜ ਉਹਨਾਂ ਵਾਅਦਿਆਂ ਨੂੰ ਬੂਰ ਪੈਂਦਾ ਨਜ਼ਰ ਆ ਰਿਹਾ ਏ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਹੋਏ ਨੇ ਮੈਡਮ ਅੰਜੂ ਵਰਮਾ ਜੀ, ਜਿਨ੍ਹਾਂ ਨੂੰ ਇੱਕ ਪਾਰਟੀ ਦੇ ਵਿੱਚ ਅਹੁਦਾ ਮਿਲਿਆ ਹੈ, ਉਹਨਾਂ ਦੀ ਨਿਯੁਕਤੀ ਹੋਈ ਹੈ। ਉਹ ਕੀ ਨਿਯੁਕਤੀ ਹੋਈ ਹੈ, ਉਹ ਸਾਰੀ ਆਪਾਂ ਜਾਣਕਾਰੀ ਲੈਂਦੇ ਹਾਂ। ਮੈਡਮ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਸਭ ਤੋਂ ਪਹਿਲੇ ਮੈਂ ਪੱਤਰਕਾਰ ਭਰਾਵਾਂ ਦਾ ਔਰ GDS news ਦਾ ਜਿਹੜਾ ਵਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੈਂ ਅੰਜੂ ਵਰਮਾ, ਜ਼ਿਲ੍ਹਾ ਪ੍ਰਧਾਨ, ਆਮ ਆਦਮੀ ਪਾਰਟੀ ਤਰਨਤਾਰਨ ਤੋਂ।
ਮੈਡਮ ਜੀ, ਤੁਹਾਨੂੰ ਪਾਰਟੀ ਵੱਲੋਂ ਜਿਹੜੀ ਨਵਾਂ ਅਹੁਦਾ ਮਿਲਿਆ ਹੈ, ਕੀ ਅਹੁਦਾ ਹੈ ਤੇ ਉਹਦੇ ਕੀ ਕੀ ਕੰਮ ਨੇ?
ਮੈਨੂੰ ਪੰਜਾਬ ਸਟੇਟ ਦਾ ਜਿਹੜਾ ਬਿਲਡਿੰਗ ਕੰਸਟਰਕਸ਼ਨ ਔਰ ਲੇਬਰ ਵੈਲਫੇਅਰ ਦਾ ਜਿਹੜਾ ਪੰਜਾਬ ਸਰਕਾਰ ਵੱਲੋਂ ਮੈਂਬਰ ਪਾਇਆ ਗਿਆ।
ਅੱਛਾ ਜੀ। ਲੇਬਰ ਕਾਰਡ ਜਿਹੜਾ ਇੱਕ ਸੈਂਟਰ ਸਰਕਾਰ ਦੀ ਸਕੀਮ ਹੈ, ਤੇ ਗਰੀਬ ਨੂੰ ਜਾਂ ਹੋਰ ਵਰਗ ਨੂੰ ਇਹਦਾ ਕੀ ਫਾਇਦਾ ਹੈ?
ਸਰ, ਜਿਹੜਾ ਲੇਬਰ ਕਾਰਡ ਹੈ, ਉਹਦੇ ਬਾਰੇ ਸਾਡੇ ਜਿਹੜੇ ਕੈਂਪ ਵੀ ਹੁਣ ਪਿੰਡਾਂ ਦੇ ਵਿੱਚ ਬਹੁਤ ਲੱਗ ਰਹੇ ਆ ਔਰ ਲੋਕਾਂ ਨੂੰ ਕੁਛ ਥੋੜ੍ਹੀ ਜਾਣਕਾਰੀ ਨਹੀਂ ਹੈ, ਕਿਉਂਕਿ ਅੱਜ ਤੱਕ ਉਹਨਾਂ ਨੂੰ ਇਸ ਚੀਜ਼ ਬਾਰੇ ਪਹਿਲੀਆਂ ਸਰਕਾਰਾਂ ਨੇ ਕੁਛ ਨੌਲੇਜ ਹੀ ਨਹੀਂ ਦਿੱਤੀ। ਸੋ ਜਿਹੜਾ ਲੇਬਰ ਕਾਰਡ ਹੈ, ਲੇਬਰ ਕਾਰਡ ਦੇ ਵਿੱਚ ਬਹੁਤ ਹੀ ਸਹੂਲਤਾਂ, ਜਿਸ ਨੂੰ ਕਹਿ ਸਕਦੇ ਕਿ ਤੁਸੀਂ ਜਨਮ ਤੋਂ ਲੈ ਕੇ ਮਰਨ ਤੱਕ ਇਹਦੇ ਵਿੱਚ ਸਰਕਾਰ ਵੱਲੋਂ ਜਿਹੜੀ ਹੈ ਉਹ ਸਹੂਲਤ ਜਿਹੜੀ ਹੈ ਦਿੱਤੀ ਜਾਂਦੀ ਹੈ। ਜਿਸ ਤਰ੍ਹਾਂ ਕਿ ਇੱਕ ਜਿਹੜਾ ਲਾਭਪਾਤਰੀ ਹੈ ਲੇਬਰ ਕਾਰਡ ਦਾ, ਉਹਨੂੰ ਦੇਖੋ ਸਭ ਤੋਂ ਪਹਿਲੇ ਤੇ ਉਹਨੂੰ ਜਦੋਂ ਕੋਈ ਵੀ ਕੰਮ ਹੈ ਜਾਂ ਛੋਟੇ ਬੱਚੇ ਆ ਜਾਂ ਜਿਸ ਤਰ੍ਹਾਂ ਉਹਨਾਂ ਦੀ ਪੜ੍ਹਾਈ ਦੇ ਅਕੋਰਡਿੰਗ ਜਿਹੜਾ ਵਜ਼ੀਫਾ ਵੀ ਮਿਲਦਾ ਵਾ। ਜੇ ਤੁਹਾਡੇ ਬੱਚੇ ਜ਼ਿਆਦਾ ਪੜ੍ਹਾਈ ਕਰਨਾ ਚਾਹੁੰਦੇ ਆ ਤੇ ਉਹਦੇ ਵਾਸਤੇ ਉਹਨਾਂ ਨੂੰ ਲੋਨ ਵਗੈਰਾ ਵੀ ਮਿਲਦਾ ਵਾ। ਹਾਂਜੀ। ਸੋ ਇਹਦੇ ਵਿੱਚ ਹੋਰ ਵੀ ਬਹੁਤ ਜਿਹੜੇ ਫਾਇਦੇ ਜਿਹੜੇ ਬਹੁਤ ਜ਼ਿਆਦਾ ਵਾ, ਜਿਸ ਤਰ੍ਹਾਂ ਤੁਸੀਂ ਆਪਣਾ ਕੋਈ ਮਕਾਨ ਬਣਾਉਣਾ ਹੋਵੇ, ਕੁਛ ਤੁਸੀਂ ਕੋਈ ਚੀਜ਼ ਲੈਣੀ ਹੋਵੇ, ਉਹਦੇ ਵਾਸਤੇ ਵੀ ਤੁਹਾਨੂੰ ਸਰਕਾਰ ਜਿਹੜੀ ਹੈ ਸਹੂਲਤ ਦਿੰਦੀ ਹੈ। ਔਰ ਇਹਦੇ ਵਿੱਚ ਤੁਸੀਂ ਆਪਣੇ ਬਿਨਾਂ ਕਿਸੇ ਦੀ ਗਰੰਟੀ ਦੇ ਉੱਤੇ ਤੁਸੀਂ ਲੋਨ ਜਿਹੜਾ ਲੈ ਸਕਦੇ ਜੇ ਕਾਰਡ ਦੇ ਉੱਤੇ। ਸੋ ਇਹਦੇ ਵਿੱਚ ਇਹ ਜਿਹੜੀਆਂ ਚੀਜ਼ਾਂ ਵਾ ਬਹੁਤ ਹੀ, ਤੁਸੀਂ ਜਿਸ ਤਰ੍ਹਾਂ ਕੋਈ ਮੋਟਰਸਾਈਕਲ ਜਾਂ ਸਾਈਕਲ ਵੀ ਲੈਣਾ ਹੋਵੇ, ਉਹ ਵੀ ਤੁਸੀਂ ਸਰਕਾਰ ਵੱਲੋਂ ਜਿਹੜਾ ਉਹ ਤੁਹਾਨੂੰ ਮੁਹੱਈਆ ਕਰਾਇਆ ਜਾਂਦਾ। ਔਰ ਇਹਦੇ ਵਿੱਚ ਜਿਹੜਾ ਦੇਖੋ, ਜਿਸ ਤਰ੍ਹਾਂ ਕੋਈ ਰੀਜ਼ਨਲ ਡੈਥ ਹੈ ਜੇ ਕਿਸੇ ਦੀ, ਉਹਦੇ ਵਿੱਚ 2 ਲੱਖ ਤੱਕ ਜਿਹੜਾ ਸਰਕਾਰ ਵੱਲੋਂ ਮਿਲਦਾ ਵਾ। ਕੋਈ ਐਕਸੀਡੈਂਟਲ ਜਿਹੜਾ ਵਾ ਕੇਸ ਆ, ਉਹਦੇ ਵਿੱਚ 3 ਤੋਂ 4 ਲੱਖ ਰੁਪਏ ਜਿਹੜਾ ਵਾ ਉਹ ਮਿਲਦਾ ਵਾ। ਸੋ ਇਹ ਜਿਹੜੀਆਂ ਮਤਲਬ ਇਹ ਕੁਛ ਥੋੜ੍ਹੀਆਂ ਵਾ ਸਹੂਲਤਾਂ, ਬਹੁਤ ਜ਼ਿਆਦੀਆਂ ਹੋਰ ਵੀ ਸਹੂਲਤਾਂ ਵਾ ਜਿਹੜੀਆਂ ਕਿ ਸਰਕਾਰ ਵੱਲੋਂ ਦਿੱਤਾ ਜਾਂਦੀਆਂ, ਜੋ ਕਿ ਅੱਜ ਤੱਕ ਲੋਕਾਂ ਨੂੰ ਇਸ ਚੀਜ਼ ਬਾਰੇ ਪਤਾ ਹੀ ਨਹੀਂ ਸੀ। ਸੋ ਅਸੀਂ ਲੋਕਾਂ ਨੂੰ ਇਹੀ ਕਵਾਂਗੇ ਕਿ ਵੱਧ ਤੋਂ ਵੱਧ ਜਿਹੜੇ ਗਰੀਬ ਵਰਗ ਜਿਹੜਾ ਵਾ, ਜ਼ਰੂਰੀ ਨਹੀਂ ਕਿ ਉਹਦੇ ਵਿੱਚ ਸਿਰਫ SC BC ਆਉਂਦੇ ਆ, ਉਹਦੇ ਵਿੱਚ ਜਨਰਲ ਕੈਟਾਗਰੀ ਵਾਲੇ ਵੀ ਗਰੀਬ ਲੋਕ ਜਿਹੜੇ ਆ, ਉਹ ਸਾਰੇ ਆਪਣੇ ਜਿਹੜੇ ਕਾਰਡ ਤਿਆਰ ਕਰਾਉਣ।
ਮੈਡਮ ਜੀ, ਇਹ ਜਿਹੜੀ ਸਕੀਮ ਹੈ ਬਹੁਤ ਪੁਰਾਣੀ ਸਕੀਮ ਹੈ। ਪਹਿਲੀਆਂ ਸਰਕਾਰਾਂ ਨੇ ਕਿਉਂ ਨਹੀਂ ਇਹਦਾ ਪ੍ਰਚਾਰ ਕੀਤਾ? ਕਿਉਂ ਨਹੀਂ ਲੇਬਰ ਕਾਰਡ ਲੋਕਾਂ ਦੇ ਬਣਾਉਣ ਵਾਲੇ ਜਿਹੜੇ ਕੈਂਪ ਸੀ ਉਹ ਪਿੰਡਾਂ ਦੇ ਵਿੱਚ ਲਾਏ? ਕਾਰਨ ਕੀ ਰਿਹਾ ਜੀ?
ਸਰ, ਮੈਂ ਕਾਰਨ ਉਹਨਾਂ ਦੀਆਂ ਸਰਕਾਰਾਂ ਵੇਲੇ ਕਾਰਨ ਤਾਂ ਨਹੀਂ ਦੱਸ ਸਕਦੀ, ਪਰ ਲੇਕਿਨ ਬੜੇ ਹੀ ਦੁੱਖ ਵਾਲੀ ਗੱਲ ਹੈ ਕਿ ਸਾਡੀ ਜਿਹੜੀ ਸਰਕਾਰਾਂ ਜਿਹੜੀਆਂ ਵਾ, ਉਹ ਇਨਕਮ ਟੈਕਸ ਗਰੀਬਾਂ ਕੋਲੋਂ ਵੀ ਲੈਂਦੀਆਂ ਵਾ, ਲੇਕਿਨ ਜਿਹੜੀਆਂ ਸਹੂਲਤਾਂ ਮੇਨ ਆ, ਉਹ ਗਰੀਬਾਂ ਤੱਕ ਪਹੁੰਚਦੀਆਂ ਕਿਉਂ ਨਹੀਂ? ਉਹ ਉੱਪਰ ਹੀ ਕਿਉਂ ਵੰਡੀਆਂ ਜਾਂਦੀਆਂ, ਉੱਪਰ ਹੀ ਖਾਧੀਆਂ ਜਾਂਦੀਆਂ ਵਾ? ਕਿਉਂਕਿ 75 ਸਾਲ ਹੋ ਗਏ ਲੋਕਾਂ ਨੂੰ, ਅਸੀਂ ਅੱਜ ਅਵੇਅਰ ਕਰ ਰਹੇ ਹਾਂ ਤੇ ਲੋਕਾਂ ਨੂੰ ਪਤਾ ਹੀ ਨਹੀਂ ਲੇਬਰ ਕਾਰਡ ਕੀ ਚੀਜ਼ ਆ। ਸੋ ਇਹਦਾ ਮਤਲਬ ਹੈ ਵੀ ਇਹ ਸਰਕਾਰਾਂ ਦੋਸ਼ੀ ਆ ਕਿ ਜਿਨ੍ਹਾਂ ਨੇ ਗਰੀਬਾਂ ਤੱਕ ਉਹ ਕਾਰਡ ਪਹੁੰਚਣ ਨਹੀਂ ਦਿੱਤਾ।
ਠੀਕ ਹੈ।
ਸੋ ਆਮ ਆਦਮੀ ਪਾਰਟੀ ਦੇ ਵਿੱਚ ਹੋਂਦ ਦੇ ਵਿੱਚ ਆਉਣ ਤੋਂ ਬਾਅਦ ਲੋਕਾਂ ਨੂੰ ਆਪਣੀ ਹੈਸੀਅਤ ਪਤਾ ਲੱਗੀ ਹੈ ਵੀ ਅਸੀਂ ਕਿੱਥੇ ਰਹਿੰਦੇ ਹਾਂ ਤੇ ਕਿਸ ਚੀਜ਼ ਦੇ ਨਾਲ ਅਸੀਂ ਰਿਲੇਟਡ ਆ ਔਰ ਸਰਕਾਰ ਕੋਲ ਅਸੀਂ ਕੀ ਕੀ ਸਹੂਲਤਾਂ ਲੈ ਸਕਦੇ ਹਾਂ। ਇਹ ਸਾਡੇ ਭਗਵੰਤ ਮਾਨ ਜੀ ਨੇ, ਸੀਐਮ ਭਗਵੰਤ ਮਾਨ ਜੀ ਨੇ ਜਿਹੜਾ ਵਾ ਇਸ ਬਾਰੇ ਲੋਕਾਂ ਨੂੰ ਜਾਗਰੂਕ ਬਹੁਤ ਕੀਤਾ ਔਰ ਹੁਣ ਅਸੀਂ ਘਰ ਘਰ ਜਿਹੜਾ ਕੈਂਪ ਲਗਾ ਕੇ ਔਰ ਵੈਸੇ ਵੀ ਅਸੀਂ ਲੋਕਾਂ ਤੱਕ ਇਹ ਪਹੁੰਚ ਕਰ ਰਹੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਲੇਬਰ ਕਾਰਡ ਤਿਆਰ ਕਰਵਾਓ।
ਮੈਡਮ ਜੀ, ਜਿਸ ਤਰ੍ਹਾਂ ਵਿਰੋਧੀ ਧਿਰਾਂ ਨੇ ਇੱਕ ਹੋਰ ਬੜਾ ਤਗੜਾ ਐਲੀਗੇਸ਼ਨ ਲਾਇਆ ਹੈ ਕਿ ਜਿਸ ਤਰ੍ਹਾਂ ਪ੍ਰਕਾਸ਼ ਸਿੰਘ ਬਾਦਲ ਦੀਆਂ ਵੀ ਤਸਵੀਰਾਂ ਛਪਦੀਆਂ ਸੀ ਤੇ ਕੈਪਟਨ ਅਮਰਿੰਦਰ ਦੀਆਂ ਵੀ ਤਸਵੀਰਾਂ, ਤੇ ਉਸ ਟਾਈਮ ਤੇ ਭਗਵੰਤ ਮਾਨ ਜੀ ਨੇ ਵਿਰੋਧ ਕੀਤਾ ਸੀ ਕਿ ਇਹਨਾਂ ਦੀਆਂ ਤਸਵੀਰਾਂ, ਤੇ ਹੁਣ ਕਹਿੰਦੇ ਨੇ ਕਿ ਭਗਵੰਤ ਮਾਨ ਦੀ ਹਰ ਜਗ੍ਹਾ ਤੇ ਫੋਟੋ ਛਪਦੀ ਹੈ। ਕੀ ਕਹਿਣਾ ਤੁਹਾਡਾ?
ਮੈਂ ਪਹਿਲੇ ਤੇ ਇਹੋ ਕਹਿਣਾ ਚਾਹਾਂਗੀ, ਵੇਖੋ, ਕੰਮ ਕਰਕੇ ਫੋਟੋ ਲਵਾਉਣ 'ਚ ਤੇ ਕੋਈ ਹਰਜ ਨਹੀਂ ਆ, ਕਿਉਂਕਿ ਬਿਨਾਂ ਕੰਮ ਤੋਂ ਅਸੀਂ ਲੋਕਾਂ ਨੂੰ ਬੇਵਕੂਫ 75 ਸਾਲ ਹੋ ਗਏ ਬਣਾਉਂਦੇ ਆਏ ਆ ਤੇ ਫੋਟੋਆਂ ਲਾਣੀ ਜਿਹੜੀਆਂ, ਉਹਦੇ ਤੇ ਆਬਜੈਕਸ਼ਨ ਸਾਰੇ ਕਰ ਸਕਦੇ ਆ। ਬਟ ਇਹ ਦੇਖੋ ਕਿ ਜਦੋਂ ਦੀ ਆਮ ਆਦਮੀ ਪਾਰਟੀ ਹੋਂਦ ਦੇ ਵਿੱਚ ਆਈ ਹੈ, ਬਿਨਾਂ ਸਾਹ ਲਏ ਪਾਰਟੀ ਨੇ ਪਹਿਲੇ ਹੀ ਦਿਨ ਤੋਂ ਜਿਹੜਾ ਆਪਣੇ ਕੰਮ ਦੀ ਸਟਾਰਟਿੰਗ ਕੀਤੀ ਹੈ ਔਰ ਲੋਕਾਂ ਦੇ ਘਰ ਘਰ ਇਹ ਜਿਹੜਾ ਕੰਮ ਜਿਹੜਾ ਕਰ ਰਹੀ ਹੈ, ਕੰਮ ਪਹੁੰਚਾ ਵੀ ਰਹੀ ਹੈ। ਤੇ ਮੇਰਾ ਖਿਆਲ ਹੈ ਕਿ ਜੇ ਵੇਖੋ ਆਪਣੀ ਫੋਟੋ ਲਾਣੀ ਹੈ ਤੇ ਮੇਰਾ ਖਿਆਲ ਹੈ ਵੀ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹਨਾਂ ਨੇ ਕੰਮ ਕਰਕੇ ਫੋਟੋ ਲਾਈ ਹੈ, ਬਿਨਾਂ ਕੰਮ ਤੋਂ ਫੋਟੋ ਨਹੀਂ ਲਾਈ।
ਮੈਡਮ ਜੀ, ਇੱਕ ਹੋਰ ਐਲੀਗੇਸ਼ਨ ਹੈ ਵਿਰੋਧੀ ਧਿਰ ਦਾ ਕਿ ਜਿਸ ਤਰ੍ਹਾਂ ਸਰਕਾਰੀ ਹਸਪੀਟਲ ਦੇ ਵਿੱਚ ਜਿਹੜੀ ਦਵਾਈ ਸੀ ਬਾਹਰੋਂ ਮਿਲਦੀ ਸੀ ਤੇ ਭਗਵੰਤ ਮਾਨ ਜੀ ਨੇ ਕਿਹਾ ਕਿ ਉਹ ਜਿਹੜੀ ਬਾਹਰ ਦੀ ਪਰਚੀ ਨਹੀਂ ਚੱਲੇਗੀ, ਅੰਦਰ ਦੀ ਹੀ ਦਵਾਈ ਚੱਲੇਗੀ, ਪਰ ਕਹਿੰਦੇ ਕਿ ਅਜੇ ਵੀ ਜਿਹੜੀ ਹੈ ਦਵਾਈ ਉਹ ਬਾਹਰ ਦੀ ਚੱਲਦੀ ਪਈ ਹੈ। ਇਹਦੇ ਤੇ ਕੀ ਕਹਿਣਾ ਹੈ?
ਸਰ, ਇਹ ਤੇ ਵਿਰੋਧੀ ਧਿਰਾਂ ਵੱਲੋਂ ਇੱਕ ਇਲਜ਼ਾਮ ਹੀ ਆ। ਅੱਜ ਤੁਸੀਂ ਜਾ ਕੇ ਹਸਪੀਟਲ ਦੇ ਵਿੱਚ ਵੇਖੋ, ਮੈਂ ਖੁਦ ਵਿਜ਼ਿਟ ਕਰਦੀ, ਵਿੱਚੋਂ ਵਿੱਚੋਂ ਮੈਂ ਜਾਂਦੀ ਰਹਿੰਦੀ ਆ ਔਰ ਮੇਰਾ ਖਿਆਲ ਹੈ ਕਿ ਅੱਜ ਤੱਕ ਹਸਪੀਟਲ 'ਚ ਮੈਂ ਐਡੀਆਂ ਲੰਬੀਆਂ ਲਾਈਨਾਂ ਨਹੀਂ ਸੀ ਦੇਖੀਆਂ ਜੋ ਕਿ ਹੁਣ ਦੇਖਣ 'ਚ ਆ ਰਹੀਆਂ ਵਾ। ਔਰ ਚਲੋ ਕੁਛ ਜੇ ਕਮੀ ਸੀ ਤੇ ਲੇਕਿਨ 1 ਫਰਵਰੀ ਦੇ ਉੱਤੋਂ ਜਦੋਂ ਦਾ ਭਗਵੰਤ ਮਾਨ ਜੀ ਨੇ ਇਹ ਬਿਆਨ ਦੇ ਦਿੱਤਾ ਕਿ 1 ਫਰਵਰੀ ਤੋਂ ਜਿਹੜੀ ਇਹ ਦਵਾਈ ਜਿਹੜੀ ਆ ਟੋਟਲ ਸਾਰੀ ਅੰਦਰੋਂ ਮਿਲੇਗੀ, ਔਰ ਮੇਰਾ ਖਿਆਲ ਹੈ ਕਿ ਇਹ ਪੂਰੀ ਮਿਲ ਰਹੀ ਹੈ। ਹੋ ਸਕਦਾ ਕਿਸੇ ਵੇਲੇ ਜੇ ਕੋਈ ਕਮੀ ਹੋਵੇ ਵੀ ਤੇ ਮੇਰਾ ਖਿਆਲ ਹੈ ਕਿ ਉਹਦੇ ਵਿੱਚ ਇਤਰਾਜ਼ ਨਹੀਂ ਹੋਣਾ ਚਾਹੀਦਾ ਔਰ ਬੜੀ ਜਲਦੀ ਹੀ ਸਰਕਾਰ ਉਸ ਕਮੀ ਨੂੰ ਪੂਰਾ ਕਰਦੀ ਹੈ।
ਮੈਡਮ ਜੀ, ਇੱਕ ਤੁਹਾਡੇ ਕੋਲ ਇੱਕ ਜ਼ਿਲ੍ਹੇ ਦੀ ਜ਼ਿੰਮੇਵਾਰੀ ਸੀ, ਜ਼ਿਲ੍ਹੇ ਤੋਂ ਚੱਕ ਕੇ ਪੂਰੇ ਪੰਜਾਬ ਦੀ ਜ਼ਿੰਮੇਵਾਰੀ ਦੇ ਦਿੱਤੀ ਹੈ, ਕਿਹੋ ਜਿਹਾ ਮਹਿਸੂਸ ਹੋ ਰਿਹਾ ਹੈ?
ਮੈਂ ਸਮਝ ਨਹੀਂ ਆ ਰਹੀ, ਮੇਰੇ ਕੋਲ ਲਫ਼ਜ਼ ਵੀ ਨਹੀਂ ਹੈ ਕਿ ਇੱਕ ਆਮ ਜਿਹੀ ਲੇਡੀਜ਼ ਨੂੰ, ਜਿਹੜੀ ਕਿ ਇੱਕ ਸਮਝ ਲਓ ਘਰ ਦੇ ਵਿੱਚ ਲੇਡੀਜ਼ ਸੀ, ਕਿ ਮੈਂ ਆਪਣੀ ਪਾਰਟੀ ਦੀਆਂ ਨੀਤੀਆਂ ਵੇਖ ਕੇ ਇੱਕ ਦਿਲ ਦੇ ਵਿੱਚ ਕਿਤੇ ਮੇਰੇ ਹੈਗਾ ਸੀ, ਕਸਕ ਹੈਗੀ ਸੀ ਕਿ ਮੈਂ ਪਾਰਟੀ ਦੇ ਨਾਲ, ਇੱਕ ਇਮਾਨਦਾਰ ਪਾਰਟੀ ਦੇ ਨਾਲ ਕੰਮ ਕਰਨਾ। ਔਰ ਮੈਂ ਆਪਣੇ ਕੰਮ ਨੂੰ ਇੰਨੀ ਕੁ ਮਤਲਬ ਅਹਿਮੀਅਤ ਨਹੀਂ ਸੀ ਸੋਚੀ ਕਿ ਮੇਰੇ ਕੰਮ ਦੀ ਇੰਨੀ ਅਹਿਮੀਅਤ ਮੇਰੀ ਪਾਰਟੀ ਜਿਹੜੀ ਉਹ ਪਾਊਗੀ। ਸੋ ਮੈਂ ਅੱਜ ਆਪਣੀ ਪਾਰਟੀ ਦੀ, ਆਪਣੇ ਸਮੂਹ ਜਿਹੜੀ ਲੀਡਰ ਸਾਹਿਬਾਨ ਦੀ, ਸਾਰਿਆਂ ਦੀ ਬਹੁਤ ਹੀ ਜਿਹੜੀ ਧੰਨਵਾਦੀ ਹੈ ਕਿ ਉਹਨਾਂ ਨੇ ਮੇਰਾ ਕੰਮ ਵੇਖ ਕੇ ਮੈਨੂੰ ਇਸ ਅਹੁਦੇ ਤੇ ਨਿਵਾਜਿਆ।
ਮੈਡਮ ਜੀ, ਅਜੇ ਕਈ ਹੋਰ ਵੀ ਵਰਕਰ ਹੈਗੇ ਨੇ ਜਿਹੜੇ ਪਾਰਟੀ ਨਾਲ ਨਾਰਾਜ਼ ਚੱਲਦੇ ਪਏ ਨੇ ਕਿ ਸਾਨੂੰ ਕੋਈ ਪਾਰਟੀ ਨੇ ਅਹੁਦਾ ਨਹੀਂ ਦਿੱਤਾ।
ਪਹਿਲੇ ਤੇ ਮੈਂ ਸਾਰੇ ਹੀ ਜਿਹੜੇ ਆਗੂ ਆ, ਉਹਨਾਂ ਨੂੰ ਇਹੀ ਗੱਲ ਕਵਾਂਗੀ ਕਿ ਪਾਰਟੀ ਜਿਹੜੀ ਆ, ਦੇਖੋ, ਤੁਸੀਂ ਆਪ ਹੀ ਸੋਚੋ ਕਿ ਹਰ ਅਹੁਦੇਦਾਰ ਨੂੰ ਜਿਹੜਾ ਕੰਮ ਵੇਖ ਕੇ ਉਹਦਾ ਅਹੁਦੇ ਨਾਲ ਨਵਾਜ ਰਹੀ ਹੈ। ਸੋ ਨਿਰਾਸ਼ ਹੋਣ ਦੀ ਲੋੜ ਨਹੀਂ ਹੈ। ਪਾਰਟੀ ਕੋਲ ਇੰਨੇ ਅਹੁਦੇ ਆ ਕਿ ਪਾਰਟੀ ਜਿਹੜੀ ਹੈ, ਸਾਡੇ ਬੰਦੇ ਮੁੱਕ ਜਾਣਗੇ, ਅਹੁਦੇ ਨਹੀਂ ਮੁੱਕਣੇ। ਸੋ ਨਿਰਾਸ਼ ਹੋਣ ਦੀ ਲੋੜ ਨਹੀਂ ਹੈ। ਬਹੁਤ ਜਲਦੀ ਜਿਹੜੀ ਇਹ ਜਿਹੜੀਆਂ ਕਮੀਆਂ, ਜਿਹੜੀਆਂ ਲੋਕਾਂ ਜਿਹੜੇ ਨਿਰਾਸ਼ ਬੈਠੇ, ਉਹਨਾਂ ਤੱਕ ਪਹੁੰਚ ਕਰੇਗੀ ਪਾਰਟੀ।
ਮੈਡਮ ਜੀ, ਲਾਸਟ ਦੇ ਵਿੱਚ ਹਾਈ ਕਮਾਂਡ ਦਾ ਦੋ ਸ਼ਬਦਾਂ ਦੇ ਵਿੱਚ ਧੰਨਵਾਦ ਕਿੱਦਾਂ ਕਰਨਾ ਚਾਹੋਗੇ ਤੇ ਜਿਹੜੇ ਲੇਬਰ ਕਾਰਡ ਬਣਨੇ ਨੇ, ਉਹਨਾਂ ਗਰੀਬਾਂ ਨੂੰ ਕੀ ਅਪੀਲ ਰਹੇਗੀ?
ਦੇਖੋ, ਮੈਂ ਪਾਰਟੀ ਹਾਈ ਕਮਾਂਡ ਦਾ ਤੇ ਬਹੁਤ ਹੀ ਤਹਿ ਦਿਲੋਂ ਜਿਹੜਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇੱਕ ਆਮ ਬੰਦੇ, ਹੁਣ ਤੱਕ ਜਿੰਨੇ ਵੀ ਸਾਡੇ ਐਮਐਲਏ, ਮੰਤਰੀ ਸਾਹਿਬਾਨ, ਜੋ ਵੀ ਸਾਡੇ ਚੇਅਰਮੈਨ ਜੋ ਵੀ ਲਗਾਏ ਆ, ਸਾਰੇ ਹੀ ਇੱਕ ਆਮ ਬੰਦੇ ਲਾਏ ਆ, ਕਿਉਂਕਿ ਪਹਿਲੀਆਂ ਪਾਰਟੀਆਂ ਦੇ ਵਿੱਚ ਤੇ ਸਿਰਫ ਆਪਣੇ ਰਿਸ਼ਤੇਦਾਰਾਂ ਨੂੰ ਹੀ ਵੇਖਿਆ ਜਾਂਦਾ ਸੀ। ਇਸ ਪਾਰਟੀ ਦੇ ਵਿੱਚ ਤੁਸੀਂ ਆਪ ਖੁਦ ਦੇਖੋ ਕਿ ਮੇਰਾ ਖਿਆਲ ਹੈ ਕਿ ਕੋਈ ਭਾਈ ਭਤੀਜਾਵਾਦ ਨਹੀਂ ਹੈ ਔਰ ਇੱਕ ਰੇਹੜੀ ਵਾਲੇ ਤੋਂ ਲੈ ਕੇ ਇੱਕ ਰਿਕਸ਼ਾ ਵਾਲਾ ਕੀ ਕੋਈ ਸਬਜ਼ੀ ਵਾਲਾ ਵੀ, ਸਾਰਿਆਂ ਨੂੰ ਹੀ ਅਹੁਦਿਆਂ ਨਾਲ ਨਵਾਜਿਆ ਵਾ। ਸੋ ਅਸੀਂ ਆਪਣੀ ਪਾਰਟੀ ਦੇ ਹਮੇਸ਼ਾ ਰਿਣੀ ਰਵਾਂਗੇ ਔਰ ਹਮੇਸ਼ਾ ਉਹਨਾਂ ਦੇ ਨਾਲ ਖੜ੍ਹੇ ਹਾਂ।
ਮੈਡਮ ਜੀ, ਵਿਧਾਨ ਸਭਾ ਦੇ ਵਿੱਚ ਤੇ ਬਹੁਤ ਵਰਕ ਕੀਤਾ ਤੁਸੀਂ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਵਾਸਤੇ, ਲੋਕ ਸਭਾ ਚੋਣਾਂ ਵਾਸਤੇ ਕੀ ਤਿਆਰੀ ਚੱਲਦੀ ਪਈ?
ਸਰ, ਅਸੀਂ ਬਿਲਕੁਲ ਆਪਣੀ ਟੀਮ ਦੇ ਨਾਲ ਤਿਆਰ ਹਾਂ ਔਰ ਜਦੋਂ ਵੀ ਪਾਰਟੀ ਹਾਈ ਕਮਾਂਡ ਦਾ ਹੁਕਮ ਹੋਏਗਾ, ਅਸੀਂ ਉਸੇ ਟਾਈਮ ਜਿਹੜੇ ਆਪਣੇ ਹੁਣ ਵੀ ਕਰ ਰਹੇ ਹਾਂ, ਪਰ ਅਸੀਂ ਆਪਣੇ ਕੰਮ ਦੀਆਂ ਗਤੀਵਿਧੀਆਂ ਹੋਰ ਤੇਜ਼ ਕਰ ਦਾਂਗੇ, ਕਿਉਂਕਿ ਸਾਡਾ ਇੱਕ ਅੰਦਰ ਇੱਕ ਜਨੂੰਨ ਆ ਕਿ ਅਸੀਂ ਆਪਣੀ, ਜਿਸ ਤਰ੍ਹਾਂ ਅਸੀਂ 92 ਸੀਟਾਂ ਲੈ ਕੇ ਅੱਗੇ ਕੰਮ ਕੀਤਾ ਸੀ, ਅਸੀਂ ਚਾਹੁੰਦੇ ਹਾਂ ਕਿ ਅਸੀਂ ਇਹ 13 ਦੀਆਂ 13 ਸੀਟਾਂ ਜਿਹੜੀਆਂ ਵਾ, ਅਸੀਂ ਇਹ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਸਾਡੇ ਨਾਲ ਗੱਲਬਾਤ ਕਰਨ ਵਾਸਤੇ, ਸਾਨੂੰ ਟਾਈਮ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ ਤੁਹਾਡਾ।
ਤੁਹਾਡਾ ਧੰਨਵਾਦ ਜੀ ਬਹੁਤ ਬਹੁਤ।
ਇਹ ਸਨ ਮੈਡਮ ਅੰਜੂ ਵਰਮਾ ਜੀ, ਜਿਨ੍ਹਾਂ ਨੂੰ ਇੱਕ ਨਵੀਂ ਜ਼ਿੰਮੇਵਾਰੀ ਦਿੱਤੀ ਹੈ ਤੇ ਉਹਨਾਂ ਨੇ ਕਿਹਾ ਕਿ ਇਹ ਜਿਹੜੀ ਜ਼ਿੰਮੇਵਾਰੀ ਹੈ, ਮੈਂ ਤਨਦੇਹੀ ਦੇ ਨਾਲ ਨਿਭਾਵਾਂਗੀ ਔਰ ਹੋਰ ਵੱਧ ਤੋਂ ਵੱਧ ਚੜ੍ਹ ਕੇ ਮੈਂ ਆਪਣਾ ਕੰਮ ਨੂੰ ਪਹਿਲ ਦੇਵਾਂਗੀ। ਸੋ ਇਹੋ ਜਿਹੀਆਂ ਖਬਰਾਂ ਦੇਖਣ ਵਾਸਤੇ ਤੁਸੀਂ ਬਣੇ ਰਹੋ GDS news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।